ਗੁਰੂ ਸਾਹਿਬ ਦੀ ਓਟ ਮਿਲਣ ਦੀ ਕੀ ਪਹਿਚਾਣ ਆਉਂਦੀ ਹੈ ਆਪਣੇ ਅੰਦਰ, ਕੀ ਫਰਕ ਆਉਂਦਾ ਹੈ ਆਪਣੇ ਅੰਦਰ? ਸੰਗਤ ਜੀ, ਆਪਣੇ ਗੁਰੂ ਸਾਹਿਬ ਦੀ ਓਟ ਜ਼ਰੂਰ ਮੰਗਿਆ ਕਰੋ। ਜਿਵੇਂ ਵੀ ਤੁਹਾਨੂੰ 5 ਮਿੰਟ 10 ਮਿੰਟ ਦਾ ਟਾਈਮ ਆਪਣੇ ਘਰ ਮਿਲਦਾ ਆ ਖਲੋਣ ਦਾ, ਬਹਿਣ ਦਾ, ਉਸ ਟਾਈਮ ਇਹ ਅਰਦਾਸ ਜ਼ਰੂਰ ਕਰਿਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀ ਓਟ ਬਖਸ਼ਿਓ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪਣੀ ਓਟ ਬਖਸ਼ਿਓ, ਧੰਨ ਸ਼੍ਰੀ ਕਲਗੀਧਰ ਮਹਾਰਾਜ ਜੀ ਨੂੰ ਵੀ ਤੁਸੀਂ ਆਪਣੇ ਅੰਦਰ ਧਿਆ ਕੇ ਇਹ ਮੰਗ ਜ਼ਰੂਰ ਮੰਗਿਆ ਕਰੋ ਕਿ ਸੱਚੇ ਪਾਤਸ਼ਾਹ ਸਾਨੂੰ ਓਟ ਬਖਸ਼ ਦਿਓ। ਕਿਉਂਕਿ ਓਟ ਬਾਬਾ ਜੀ ਦੀ ਜਦੋਂ ਮਿਲਦੀ ਆ ਨਾ, ਫਿਰ ਮੈਂ ਕਹਿੰਦੀ ਹਾਂ ਵੀ ਉਹ ਚੀਜ਼ ਮਿਲਦੀ ਆ ਸਾਨੂੰ ਜਿਹਦੀ ਤਲਾਸ਼ ਸਾਰੀ ਦੁਨੀਆ 'ਚ ਕਰਨ ਤੋਂ ਬਾਅਦ ਵੀ ਨਹੀਂ ਉਹ ਚੀਜ਼ ਮਿਲਦੀ। ਸੰਗਤ ਜੀ, ਗੁਰੂ ਸਾਹਿਬ ਦੀ ਓਟ ਜਦੋਂ ਬਖਸ਼ਦੇ ਆ ਨਾ, ਤੇ ਉਹ ਆਪਣੇ ਭਾਂਡੇ ਨੂੰ ਪਰਖਦੇ ਜ਼ਰੂਰ ਆ ਵੀ ਮੇਰਾ ਭਾਂਡਾ ਕੱਚਾ ਤੇ ਨਹੀਂ, ਇਹਦੇ 'ਚੋਂ ਬਾਹਰ ਤੇ ਨਹੀਂ ਮੇਰੀ ਬਖਸ਼ਿਸ਼ ਨੇ ਜਾਣਾ। ਇਸ ਲਈ ਉਹ ਪਰਖ ਜਿਹੜੀ ਹੁੰਦੀ ਆ ਨਾ ਸਾਡੀ, ਉਹ ਸਾਨੂੰ ਸਾਡੇ ਗੁਰੂ ਦੇ ਨੇੜੇ ਲੈ ਕੇ ਜਾਂਦੀ ਆ। ਬਾਬਾ ਜੀ ਹਮੇਸ਼ਾ ਆਪਣੇ ਬੱਚਿਆਂ ਨੂੰ ਪਰਖਦੇ ਆ ਕਿ ਮੇਰੇ ਬੱਚੇ ਇਸ ਕਾਬਿਲ ਹੈ ਵੀ ਉਹ ਮੇਰੇ ਸ਼ੁਕਰੀਆ ਦੇ 'ਚ ਹੀ ਰਹਿਣ। ਕਦੇ ਵੀ ਡੋਲਿਓ ਨਾ, ਮਾੜਾ ਟਾਈਮ ਬਹੁਤ ਆਉਂਦਾ ਇਸ ਟਾਈਮ 'ਚ ਜਦੋਂ ਆਪਾਂ ਗੁਰੂ ਸਾਹਿਬ ਦੀ ਓਟ ਲੈਣ ਲਈ ਤਿਆਰ ਹੁੰਦੇ ਹਾਂ। ਹਰ ਵੇਲੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਆਪਣੀ ਓਟ ਬਖਸ਼ਿਓ, ਅਤੇ ਗੁਰੂ ਸਾਹਿਬ ਉਦੋਂ ਸਾਨੂੰ ਪਰਖਦੇ ਆ, ਬਹੁਤ ਪਰਖਦੇ ਆ। ਅਤੇ ਉਸ ਟਾਈਮ ਡੋਲਿਆ ਨਾ ਕਰੋ, ਉਸ ਟਾਈਮ ਆਪਣੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਜੀ ਦੁੱਖ ਦਿੱਤਾ ਹੈ ਨਾ, ਸੁੱਖ ਵੀ ਤੁਸੀਂ ਦੇਣਾ। ਇੱਕ ਵਾਰੀ ਜਦੋਂ ਤੁਸੀਂ ਦੁੱਖ ਚੋਂ ਨਿਕਲ ਗਏ ਨਾ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਕੇ, ਮੁੜ ਕੇ ਕਦੇ ਦੁੱਖ ਨਹੀਂ ਆਉਣਾ, ਕਿਉਂਕਿ ਗੁਰੂ ਸਾਹਿਬ ਨੇ ਬਸ ਪਰਖਣਾ ਆ ਤੁਹਾਨੂੰ। ਇੱਕ ਵਾਰੀ ਜਦੋਂ ਪਰਖ ਲੈਂਦੇ ਆ ਨਾ, ਫਿਰ ਆਪਣੀ ਓਟ ਬਖਸ਼ਦੇ ਆ। ਜਦੋਂ ਓਟ ਮਿਲਦੀ ਆ, ਫਿਰ ਤੁਸੀਂ ਇੰਨੇ ਕੁ ਟੈਨਸ਼ਨ ਫਰੀ ਹੋ ਜਾਂਦੇ ਹੋ ਦੁਨਿਆਵੀ ਧੰਦਿਆਂ ਤੋਂ ਕਿ ਤੁਹਾਨੂੰ ਕੋਈ ਚੀਜ਼ ਮੁਸ਼ਕਿਲ ਨਹੀਂ ਲੱਗਦੀ। ਹਰ ਟਾਈਮ ਸ਼ੁਕਰੀਆ ਦੇ 'ਚ ਰਹਿੰਦੇ ਹੋ। ਤੁਹਾਨੂੰ ਇਹ ਲੱਗਦਾ ਅੱਛਾ ਇਹ ਚੀਜ਼ ਮੇਰੇ ਕੋਲ ਨਹੀਂ, ਕੋਈ ਨਹੀਂ, ਬਾਬਾ ਜੀ ਨੂੰ ਸਭ ਪਤਾ ਹੈ, ਉਹਨਾਂ ਨੇ ਆਪੇ ਕਰਨਾ ਆ, ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਣਾ ਆ, ਮੇਰੀ ਅਗਲੀ ਘੜੀ ਦਾ ਮੇਰੇ ਸੱਚੇ ਪਾਤਸ਼ਾਹ ਨੂੰ ਪਤਾ, ਜਿਨ੍ਹਾਂ ਦੀ ਧੀ ਬਣ ਕੇ ਮੈਂ ਜਿਉਣ ਲੱਗੀ ਹੋਈ ਹਾਂ, ਜਿਨ੍ਹਾਂ ਦਾ ਪੁੱਤ ਬਣ ਕੇ ਮੈਂ ਜਿਉ ਰਿਹਾ ਹਾਂ, ਉਹਨਾਂ ਨੂੰ ਪਤਾ ਆ। ਇਸ ਲਈ ਓਟ ਜਦੋਂ ਮਿਲਦੀ ਹੈ ਨਾ, ਉਦੋਂ ਭਾਂਡਾ ਪਰਖਿਆ ਜਾਂਦਾ। ਆਪਣੇ ਆਪ ਨੂੰ ਮਜ਼ਬੂਤ ਰੱਖਿਆ ਕਰੋ। ਬਾਬਾ ਜੀ ਇਹੋ ਜਿਹੀ ਪਰਖ ਦੇ ਦੇਣਗੇ ਅਤੇ ਮੁਸ਼ਕਿਲ ਬਹੁਤ ਲੱਗਣੀ ਆ ਵੀ ਨਿਕਲਣੀ ਨਹੀਂ, ਅਤੇ ਕੱਢ ਇੰਨੇ ਸੌਖੇ ਤਰੀਕੇ ਨਾਲ ਦੇਣਗੇ। ਜਦੋਂ ਬਾਬਾ ਜੀ ਦੀ ਓਟ ਮਿਲ ਗਈ, ਸਾਰਿਆਂ ਤੋਂ ਪਹਿਲਾਂ ਤੁਸੀਂ ਸਟਰੈਸ ਫਰੀ ਹੋ ਜਾਂਦੇ ਹੋ, ਆਪਣੇ ਆਪ ਨੂੰ ਰਿਲੈਕਸ ਮਹਿਸੂਸ ਹੁੰਦਾ, ਅੱਛਾ ਆਹ ਚੀਜ਼ ਨਹੀਂ, ਇਹ ਨਹੀਂ ਹੋਣੀ ਮੇਰੇ ਨਾਲ, ਮੇਰੇ ਬਾਬਾ ਜੀ ਹੈ। ਤੁਹਾਨੂੰ ਇੱਦਾਂ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ ਹੈ। ਉਸ ਟਾਈਮ ਗੁਰੂ ਸਾਹਿਬ ਦਾ ਪੂਰਾ ਆਸਰਾ ਮਿਲ ਜਾਂਦਾ ਹੈ ਸਾਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਓਟ। ਸਾਰਿਆਂ ਦੇ ਪਰਿਵਾਰਾਂ ਦੇ ਸਿਰਾਂ 'ਤੇ ਮਿਹਰ ਭਰੇ ਹੱਥ ਰੱਖਿਓ ਸੱਚੇ ਪਾਤਸ਼ਾਹ, ਸਭ ਰਾਜੀ ਖੁਸ਼ੀ ਵਸਣ।